ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਸੋਲਾਂ ਸੌ ਛਿਆਹਠ ਈਸਵੀ ਪਟਨਾ ਸਾਹਿਬ ਦੀ ਧਰਤੀ ਤੇ ਮਾਤਾ ਗੁਜਰੀ ਜੀ ਦੀ ਕੁੱਖ ਤੋਂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਗ੍ਰਹਿ ਵਿਖੇ ਹੋਇਆ। ਅੰਮ੍ਰਿਤ ਬਾਣੀ ਦੇ ਬਚਨ ਨੇ, ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ। ਉਹ ਪਿਤਾ ਧੰਨ ਹੈ, ਉਹ ਕੁਲ ਧੰਨ ਹੈ, ਉਹ ਮਾਂ ਧੰਨ ਹੈ, ਉਹ ਥਾਂ ਧੰਨ ਹੈ ਜਿੱਥੇ ਗੁਰੂ ਦਾ ਪ੍ਰਕਾਸ਼ ਹੁੰਦਾ ਹੈ। ਯਾਦ ਰੱਖੋ, ਜਿਹੜਾ ਪਟਨਾ ਸਾਹਿਬ ਹੈ, ਇਹਦੇ ਪਹਿਲਾਂ ਵੀ ਕਈ ਨਾਮ ਨੇ, ਇਤਿਹਾਸ ਵਿੱਚ ਜ਼ਿਕਰ ਹੈ। ਇਹਦਾ ਨਾਮ ਪਾਟਲੀ ਪੁੱਤਰ ਵੀ ਰਿਹਾ, ਇਹਦਾ ਨਾਮ ਪਾਟਲੀ ਬੋਥਾ ਵੀ ਰਿਹਾ, ਕੁਸਮਾਵਤੀ ਵੀ ਰਿਹਾ। ਕਈ ਨਾਮ ਇਹਦੇ ਵਕਤ ਵਕਤ ਨਾਲ ਬਦਲਦੇ ਰਹੇ। ਮਹਾਤਮਾ ਬੁੱਧ ਵਰਗੇ ਵੀ ਇਸ ਧਰਤੀ ਤੇ ਕਿਸੇ ਵੇਲੇ ਆਪਣਾ ਚਰਨ ਪਾਉਂਦੇ ਹੈ। ਸਤਿਗੁਰੂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਪ੍ਰਕਾਸ਼ ਧਾਰਨ ਕਰਕੇ ਇੱਥੇ ਬਖਸ਼ਿਸ਼ ਵਰਤਾਈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਸੋਲਾਂ ਸੌ ਛਿਆਹਠ ਈਸਵੀ ਪਟਨਾ ਸਾਹਿਬ ਦੀ ਧਰਤੀ ਤੇ ਮਾਤਾ ਗੁਜਰੀ ਜੀ ਦੀ ਕੁੱਖ ਤੋਂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਗ੍ਰਹਿ ਵਿਖੇ ਹੋਇਆ। ਅੰਮ੍ਰਿਤ ਬਾਣੀ ਦੇ ਬਚਨ ਨੇ, ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ। ਉਹ ਪਿਤਾ ਧੰਨ ਹੈ, ਉਹ ਕੁਲ ਧੰਨ ਹੈ, ਉਹ ਮਾਂ ਧੰਨ ਹੈ, ਉਹ ਥਾਂ ਧੰਨ ਹੈ ਜਿੱਥੇ ਗੁਰੂ ਦਾ ਪ੍ਰਕਾਸ਼ ਹੁੰਦਾ ਹੈ। ਯਾਦ ਰੱਖੋ, ਜਿਹੜਾ ਪਟਨਾ ਸਾਹਿਬ ਹੈ, ਇਹਦੇ ਪਹਿਲਾਂ ਵੀ ਕਈ ਨਾਮ ਨੇ, ਇਤਿਹਾਸ ਵਿੱਚ ਜ਼ਿਕਰ ਹੈ। ਇਹਦਾ ਨਾਮ ਪਾਟਲੀ ਪੁੱਤਰ ਵੀ ਰਿਹਾ, ਇਹਦਾ ਨਾਮ ਪਾਟਲੀ ਬੋਥਾ ਵੀ ਰਿਹਾ, ਕੁਸਮਾਵਤੀ ਵੀ ਰਿਹਾ। ਕਈ ਨਾਮ ਇਹਦੇ ਵਕਤ ਵਕਤ ਨਾਲ ਬਦਲਦੇ ਰਹੇ। ਮਹਾਤਮਾ ਬੁੱਧ ਵਰਗੇ ਵੀ ਇਸ ਧਰਤੀ ਤੇ ਕਿਸੇ ਵੇਲੇ ਆਪਣਾ ਚਰਨ ਪਾਉਂਦੇ ਹੈ। ਸਤਿਗੁਰੂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਪ੍ਰਕਾਸ਼ ਧਾਰਨ ਕਰਕੇ ਇੱਥੇ ਬਖਸ਼ਿਸ਼ ਵਰਤਾਈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਸੋਲਾਂ ਸੌ ਛਿਆਹਠ ਈਸਵੀ ਪਟਨਾ ਸਾਹਿਬ ਦੀ ਧਰਤੀ ਤੇ ਮਾਤਾ ਗੁਜਰੀ ਜੀ ਦੀ ਕੁੱਖ ਤੋਂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਗ੍ਰਹਿ ਵਿਖੇ ਹੋਇਆ।
ਅੰਮ੍ਰਿਤ ਬਾਣੀ ਦੇ ਬਚਨ ਨੇ, ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ। ਉਹ ਪਿਤਾ ਧੰਨ ਹੈ, ਉਹ ਕੁਲ ਧੰਨ ਹੈ, ਉਹ ਮਾਂ ਧੰਨ ਹੈ, ਉਹ ਥਾਂ ਧੰਨ ਹੈ ਜਿੱਥੇ ਗੁਰੂ ਦਾ ਪ੍ਰਕਾਸ਼ ਹੁੰਦਾ ਹੈ। ਯਾਦ ਰੱਖੋ, ਜਿਹੜਾ ਪਟਨਾ ਸਾਹਿਬ ਹੈ, ਇਹਦੇ ਪਹਿਲਾਂ ਵੀ ਕਈ ਨਾਮ ਨੇ, ਇਤਿਹਾਸ ਵਿੱਚ ਜ਼ਿਕਰ ਹੈ। ਇਹਦਾ ਨਾਮ ਪਾਟਲੀ।